ਪੰਜਾਬੀ ਜਦੋਂ ਵੀ ਕੋਈ ਕੰਮ ਕਰਦੇ ਆ, ਸਿਰਾ ਹੀ ਕਰਦੇ ਆ। ਆਹ ਵੀਡੀਓ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਭਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਚੱਲੇ ਆ। ਮੈਂ ਪਹਿਲਾਂ ਕਦੇ ਨਹੀਂ ਵੇਖਿਆਗਾ ਵੀ ਟਰੈਕਟਰ ਟਰਾਲੀ 'ਤੇ ਕੋਈ ਗਿਆ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜੀ ਜਗ੍ਹਾ ਤੋਂ ਵੀਰ ਜੀ ਆਏ ਸੀ?
ਫਤਿਹਗੜ੍ਹ ਸਾਹਿਬ ਤੋਂ ਆਏ।
ਅੱਛਾ, ਫਤਿਹਗੜ੍ਹ ਸਾਹਿਬ ਤੋਂ।
ਹਾਂਜੀ।
ਤੇ ਪਹਿਲੀ ਯਾਤਰਾ ਵਾ ਆਪਣੀ ਟਰੈਕਟਰ ਟਰਾਲੀ ਤੇ ਕਿ?
ਪਹਿਲੀ ਹੈ ਜੀ।
ਠੀਕ ਹੈ ਜੀ। ਤੇ ਅ, ਫਤਿਹਗੜ੍ਹ ਸਾਹਿਬ ਤੋਂ ਕਿੰਨੇ ਆਪਾਂ ਕਿੰਨੇ ਟਾਈਮ ਵਿੱਚ ਇੱਥੇ ਪਹੁੰਚ ਗਏ ਸੀਗੇ?
ਆਪਾਂ ਇੱਕੀ ਤਰੀਕ ਤੁਰੇ ਹਾਂ ਬਾਈ ਜੀ।
ਅੱਛਾ, ਇੱਕੀ ਤਰੀਕ ਤੋਂ ਤੁਰੇ ਸੀਗੇ।
ਤੁਰੇ ਵੀ ਵਾਪਸੀ ਆ ਰਹੀ ਹੈ ਜੋ ਵਾਪਸੀ ਆ।
ਤੇ- ਅੱਛਾ, ਵਾਪਸੀ ਆ। ਅੱਛਾ, ਉੱਥੋਂ ਸ੍ਰੀ ਹੇਮਕੁੰਟ ਸਾਹਿਬ ਤੋਂ ਮੱਥਾ ਟੇਕ ਕੇ, ਦਰਸ਼ਨ ਕਰਕੇ ਵੀ ਵਾਪਸ ਆ ਗਏ ਇੱਥੇ।
ਵਾਪਸ ਆ ਰਹੇ।
ਠੀਕ ਹੈ, ਠੀਕ ਹੈ ਜੀ। ਕਿ ਆਪਣਾ ਕਿੰਨੇ ਦਿਨਾਂ 'ਚ ਮੁੜ ਆਏ ਉੱਥੋਂ? ਅੱਜ ਹੋ ਗਈ ਅਠਾਈ ਤਰੀਕ ਹੋ ਗਈ ਹੈ ਨਾ?
ਹਾਂ ਜੀ, ਅੱਠ ਦਿਨ ਹੋ ਗਏ, ਸੱਤ ਸੱਤ ਦਿਨ ਹੋ ਗਏ।
ਠੀਕ ਹੈ, ਠੀਕ ਹੈ। ਤੇ ਔਖਾ ਨਹੀਂ ਲੱਗਾ ਵੀ ਟਰੈਕਟਰ ਤੇ ਵੀ?
ਨਹੀਂ ਆ ਰਹੇ ਆ ਜੀ, ਥੱਕ ਜਾਂਦਾ ਬੰਦਾ, ਅੰਦਰ ਪੈ ਜਾਂਦਾ।
ਠੀਕ ਹੈ, ਠੀਕ ਹੈ। ਤੇ ਆਪਣੇ ਸੰਗਤ ਕਿੰਨੀ ਹੈਗੀ ਆ?
ਸੰਗਤ ਆਪਾਂ ਵੀਹ ਜਣੇ ਆ ਜੀ।
ਵੀਹ ਜਣੇ ਆ?
ਹਾਂਜੀ।
ਠੀਕ ਹੈ, ਠੀਕ ਹੈ। ਤੇ ਜਿਵੇਂ ਕੋਈ ਅ, ਰਾਹ 'ਚ ਕੋਈ ਤੰਗ ਪਰੇਸ਼ਾਨੀ ਹੋਵੇ, ਕੋਈ ਖਾਣ ਪੀਣ ਦੀ ਸਮੱਸਿਆ ਜਾਂ ਕੁਝ ਵੀ?
ਨਹੀਂ, ਲੰਗਰ ਬਹੁਤ ਲੱਗੇ ਹੋਏ ਰਾਸਤੇ 'ਚ।
ਠੀਕ ਹੈ, ਠੀਕ ਹੈ ਜੀ।
ਲੰਗਰ ਹੈਗੇ ਆ।
ਠੀਕ ਹੈ ਜੀ। ਖਾਸ ਆਪਾਂ ਫਤਿਹਗੜ੍ਹ ਸਾਹਿਬ ਤੋਂ ਹੀ ਸੀਗੇ?
ਹਾਂਜੀ, ਹੁਣ ਹੰਸਾਲੀ ਰੋਡ ਨੂੰ, ਹੰਸਾਲੀ ਸਾਹਿਬ ਨਾਲ ਜੀ।
ਠੀਕ ਹੈ, ਠੀਕ ਹੈ। ਤੇ ਹੋਰ ਵੀ ਟਰੈਕਟਰ ਟਰਾਲੀਆਂ ਆਪਾਂ ਨੂੰ ਰਾਹ 'ਚ ਮਿਲੀਆਂ ਸੀਗੇ?
ਇਹੀ ਹੈ ਜੀ, ਆਪਾਂ ਹੀ ਟੱਕਰ ਇੱਕ ਹੁਸ਼ਿਆਰਪੁਰ ਤੋਂ ਨਹੀਂ ਛੇ ਮੁੰਡੇ।
ਠੀਕ ਹੈ, ਠੀਕ ਹੈ।
ਆਪਣਾ ਲੈ ਕੇ ਆਉਂਦੇ।
ਓਕੇ ਓਕੇ ਠੀਕ ਹੈ ਬਾਈ ਜੀ।
ਹਾਂਜੀ।
ਬਾਈ ਜੀ ਹੋਣੀ, ਹਾਂਜੀ, ਹਾਂ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂਜੀ, ਠੀਕ ਹੈ ਵੀਰੇ। ਬਾਈ ਜੀ ਹੋਣੀ ਯਾਤਰਾ ਕਰਕੇ ਸ੍ਰੀ ਹੇਮਕੁੰਟ ਸਾਹਿਬ ਤੋਂ ਵਾਪਸ ਆ ਰਹੇ ਸੀਗੇ। ਪੌਂਟਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਹੁਣ ਖੜੇ ਸੀਗੇ ਤੇ ਇੱਕੀ ਤਰੀਕ ਨੂੰ ਭ- ਭਰਾ ਚੱਲੇ ਸੀਗੇ ਤੇ ਅੱਜ ਅਠਾਈ ਤਰੀਕ ਹੋ ਗਈ ਆ ਤੇ ਭਰਾ ਵਾਪਸ ਪੌਂਟਾ ਸਾਹਿਬ ਖੜੇ ਆ। ਤੇ ਟਰੈਕਟਰ ਟਰਾਲੀ ਦੀ ਬਾਈ ਕਹਿੰਦਾ ਪਹਿਲੀ ਯਾਤਰਾ ਸੀਗੀ।
ਆਪੋ ਆਪਣੀ ਸ਼ਰਧਾ ਹੁੰਦੀ ਆ, ਚਾਹੇ ਕਿਸੇ ਨੇ ਤੁਰ ਕੇ ਜਾਣਾ, ਚਾਹੇ ਟਰੈਕਟਰ ਟਰਾਲੀ ਤੇ, ਚਾਹੇ ਸਾਈਕਲ ਤੇ ਤੇ ਚਾਹੇ ਜਹਾਜ਼ ਤੇ। ਤੇ ਬਾਈ ਜੀ ਨਾਲ ਬਹੁਤ ਵਧੀਆ ਲੱਗਾ ਗੱਲ ਕਰਕੇ। ਤੇ ਬਾਕੀ ਤੁਸੀਂ ਵੇਖ ਸਕਦੇ ਆ ਟਰੈਕਟਰ ਟਰਾਲੀ ਤੇ ਪਹਿਲੀ ਵਾਰੀ ਮੈਂ ਵੀ ਵੇਖਿਆ ਸ੍ਰੀ ਹੇਮਕੁੰਟ ਸਾਹਿਬ ਦੀ ਭਰਾ ਯਾਤਰਾ ਕਰਨ ਚੱਲੇ। ਵਾਹਿਗੁਰੂ ਚੜ੍ਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਾ ਰਹੇ ਸੀਗੇ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਤੇ ਅਸੀਂ ਇਸ ਟਾਈਮ ਪੌਂਟਾ ਟੈ- ਪੌਂਟਾ ਸਾਹਿਬ ਖੜੇ ਸੀਗੇ ਤੇ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਹੁਣੀ ਟਰੈਕਟਰ ਟਰਾਲੀ ਤੇ ਜਾ ਰਹੇ ਆ ਸ੍ਰੀ ਹੇਮਕੁੰਟ ਸਾਹਿਬ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜੀ ਜਗ੍ਹਾ ਤੋਂ ਵੀਰ ਜੀ ਆਏ ਸੀ?
ਫਤਿਹਗੜ੍ਹ ਸਾਹਿਬ ਤੋਂ ਆਏ ਜੀ।
ਅੱਛਾ, ਫਤਿਹਗੜ੍ਹ ਸਾਹਿਬ ਤੋਂ।
ਹਾਂਜੀ।
ਤੇ ਪਹਿਲੀ ਯਾਤਰਾ ਵਾ ਆਪਣੀ ਟਰੈਕਟਰ ਟਰਾਲੀ ਤੇ ਕਿ?
ਪਹਿਲੀ ਹੈ ਜੀ।
ਠੀਕ ਹੈ ਜੀ। ਤੇ ਅ, ਫਤਿਹਗੜ੍ਹ ਸਾਹਿਬ ਤੋਂ ਕਿੰਨੇ ਆਪਾਂ ਕਿੰਨੇ ਟਾਈਮ ਵਿੱਚ ਇੱਥੇ ਪਹੁੰਚ ਗਏ ਸੀਗੇ?
ਆਪਾਂ ਇੱਕੀ ਤਰੀਕ ਤੁਰੇ ਹਾਂ ਬਾਈ ਜੀ।
ਅੱਛਾ, ਇੱਕੀ ਤਰੀਕ ਤੋਂ ਤੁਰੇ ਸੀਗੇ।
ਤੁਰੇ ਵੀ ਵਾਪਸੀ ਆ ਰਹੀ ਹੈ ਜੋ ਵਾਪਸੀ ਆ।
ਤੇ- ਅੱਛਾ, ਵਾਪਸੀ ਆ। ਅੱਛਾ, ਉੱਥੋਂ ਸ੍ਰੀ ਹੇਮਕੁੰਟ ਸਾਹਿਬ ਤੋਂ ਮੱਥਾ ਟੇਕ ਕੇ, ਦਰਸ਼ਨ ਕਰਕੇ ਵੀ ਵਾਪਸ ਆ ਗਏ ਇੱਥੇ।
ਵਾਪਸ ਆ ਰਹੇ।
ਠੀਕ ਹੈ, ਠੀਕ ਹੈ ਜੀ। ਕਿ ਆਪਣਾ ਕਿੰਨੇ ਦਿਨਾਂ 'ਚ ਮੁੜ ਆਏ ਉੱਥੋਂ? ਅੱਜ ਹੋ ਗਈ ਅਠਾਈ ਤਰੀਕ ਹੋ ਗਈ ਹੈ ਨਾ?
ਹਾਂ ਜੀ, ਅੱਠ ਦਿਨ ਹੋ ਗਏ, ਸੱਤ ਸੱਤ ਦਿਨ ਹੋ ਗਏ।
ਠੀਕ ਹੈ, ਠੀਕ ਹੈ। ਤੇ ਔਖਾ ਨਹੀਂ ਲੱਗਾ ਵੀ ਟਰੈਕਟਰ ਤੇ ਵੀ?
ਨਜ਼ਾਰੇ ਆ ਜੀ, ਥੱਕ ਜਾਂਦਾ ਬੰਦਾ, ਅੰਦਰ ਪੈ ਜਾਂਦਾ ਸਰੀਰ।
ਠੀਕ ਹੈ, ਠੀਕ ਹੈ। ਤੇ ਆਪਣੇ ਸੰਗਤ ਕਿੰਨੀ ਹੈਗੀ ਆ?
ਸੰਗਤ ਆਪਾਂ ਵੀਹ ਜਣੇ ਆ ਜੀ।
ਵੀਹ ਜਣੇ ਆ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਜਿਵੇਂ ਕੋਈ ਅ, ਰਾਹ 'ਚ ਕੋਈ ਤੰਗ ਪਰੇਸ਼ਾਨੀ ਹੋਵੇ, ਕੋਈ ਖਾਣ ਪੀਣ ਦੀ ਸਮੱਸਿਆ ਜਾਂ ਕੁਝ ਵੀ?
ਨਹੀਂ ਜੀ, ਨਹੀਂ, ਕੁਛ ਨਹੀਂ, ਲੰਗਰ ਬਹੁਤ ਲੱਗੇ ਹੋਏ ਰਸਤੇ 'ਚ।
ਠੀਕ ਹੈ, ਠੀਕ ਹੈ ਜੀ।
ਲੰਗਰ ਹੈਗੇ ਆ ਜੀ।
ਠੀਕ ਹੈ ਜੀ। ਖਾਸ ਆਪਾਂ ਫਤਿਹਗੜ੍ਹ ਸਾਹਿਬ ਤੋਂ ਹੀ ਸੀਗੇ?
ਹਾਂਜੀ, ਹੰਸਾਲੀ ਰੋਡ, ਹੰਸਾਲੀ ਸਾਹਿਬ ਨਾਲ ਜੀ।
ਠੀਕ ਹੈ, ਠੀਕ ਹੈ। ਤੇ ਹੋਰ ਵੀ ਟਰੈਕਟਰ ਟਰਾਲੀਆਂ ਆਪਾਂ ਨੂੰ ਰਾਹ 'ਚ ਮਿਲੀਆਂ ਸੀਗੇ?
ਨਹੀਂ ਬਾਬਾ ਜੀ, ਇਹੀ ਹੈ ਜੀ, ਆਪਾਂ ਹੀ ਟੱਕਰ ਇੱਕ ਹੁਸ਼ਿਆਰਪੁਰ ਤੋਂ ਨਹੀਂ ਛੇ ਮੁੰਡੇ, ਉਹ ਟਰੈਕਟਰ ਆਪਣਾ ਲੈ ਕੇ ਆਉਂਦੇ ਜੀ।
ਠੀਕ ਹੈ, ਠੀਕ ਹੈ। ਓਕੇ ਓਕੇ, ਠੀਕ ਹੈ ਬਾਈ ਜੀ।
ਹਾਂਜੀ।
ਬਾਈ ਜੀ ਹੋਣੀ, ਹਾਂਜੀ, ਹਾਂ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ। ਹਾਂਜੀ, ਠੀਕ ਹੈ ਵੀਰੇ। ਬਾਈ ਜੀ ਹੋਣੀ ਯਾਤਰਾ ਕਰਕੇ ਸ੍ਰੀ ਹੇਮਕੁੰਟ ਸਾਹਿਬ ਤੋਂ ਵਾਪਸ ਆ ਰਹੇ ਸੀਗੇ, ਪਾਉਂਟਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਹੁਣ ਖੜੇ ਸੀਗੇ ਤੇ ਇੱਕੀ ਤਰੀਕ ਨੂੰ ਭ- ਭਰਾ ਚੱਲੇ ਸੀਗੇ ਤੇ ਅੱਜ ਅਠਾਈ ਤਰੀਕ ਹੋ ਗਈ ਆ ਤੇ ਭਰਾ ਵਾਪਸ ਪਾਉਂਟਾ ਸਾਹਿਬ ਖੜੇ ਆ। ਤੇ ਟਰੈਕਟਰ ਟਰਾਲੀ ਦੀ ਬਾਈ ਕਹਿੰਦਾ ਪਹਿਲੀ ਯਾਤਰਾ ਸੀਗੀ। ਤੇ ਬਾਈ ਜੀ ਨਾਲ ਬਹੁਤ ਵਧੀਆ ਲੱਗਾ ਗੱਲ ਕਰਕੇ।
ਆਹੀ ਮੂੰਹ ਢਿੱਲਾ ਜਿਹਾ ਕਰੀ ਬੈਠਾ ਹੈ।